ਆਪਾਂ ਜਿਹੜੇ ਗੁੜ ਵਰਤਦੇ ਹਾਂ ਘਰਾਂ ਦੇ ਵਿੱਚ, ਕਿਵੇਂ ਤਿਆਰ ਕੀਤਾ ਜਾਂਦਾ ਹੈ, ਤੁਹਾਨੂੰ ਉਹ ਸਾਰੀ ਵੀਡੀਓ ਦਿਖਾਉਣੇ ਅੱਜ। ਸਭ ਤੋਂ ਪਹਿਲਾਂ ਗੰਨੇ ਨੂੰ ਖੇਤ ਦੇ ਵਿੱਚੋਂ ਕੱਟ ਕੇ ਲਿਆਂਦਾ ਜਾਂਦਾ ਤੇ ਵੱਡੇ ਘਲਾੜੇ ਦੇ ਵਿੱਚ ਨਾ ਉਹਨੂੰ ਗੰਨੇ ਨੂੰ ਚੀੜਿਆ ਜਾਂਦਾ ਰਸ ਕੱਢਣ ਵਾਸਤੇ, ਤੇ ਜਿਹੜੀ ਵਾਧੂ ਖੋਈ ਹੁੰਦੀ ਹੈ ਉਹਨੂੰ ਕਿਸੇ ਖੁੱਲ੍ਹੀ ਜਗ੍ਹਾ ਵਿੱਚ ਸੁੱਟ ਕੇ ਸੁਕਾ ਲਿਆ ਜਾਂਦਾ ਅੱਗ ਮਚਾਉਣ ਵਾਸਤੇ, ਤੇ ਰਸ ਨੂੰ ਇੱਕ ਵੱਡੇ ਕੁੰਡ ਦੇ ਵਿੱਚ ਸਟੋਰ ਕਰ ਲਿਆ ਜਾਂਦਾ। ਉਸ ਤੋਂ ਇੱਕ ਫਿਲਟਰ ਹੋ ਕੇ ਪੈਪ ਦੇ ਰਾਹੀਂ ਅੱਗੇ ਨਾ ਤਿੰਨ ਕੜਾਹੇ ਹੁੰਦੇ ਆ ਵੱਡੇ ਵੱਡੇ, ਇਹ ਰਸ ਉਹਨਾਂ ਦੇ ਵਿੱਚ ਚਲਿਆ ਜਾਂਦਾ, ਜਿਨ੍ਹਾਂ ਦੇ ਥੱਲੇ ਨਾ ਲਗਾਤਾਰ ਅੱਗ ਮੱਚਦੀ ਰਹਿੰਦੀ ਹੈ, ਤੇ ਉਹਨੂੰ ਕਿਸੇ ਚੀਜ਼ ਦੇ ਨਾਲ ਫਿਲਟਰ ਕਰਕੇ ਉਹਦੀ ਮੈਲ ਵਗੈਰਾ ਉਤਾਰ ਲਈ ਜਾਂਦੀ ਹੈ। ਪਹਿਲੇ ਕੜਾਹੇ ਦੇ ਵਿੱਚ, ਫਿਰ ਦੂਸਰੇ ਕੜਾਹੇ ਦੇ ਵਿੱਚ, ਫਿਰ ਤੀਸਰੇ ਕੜਾਹੇ ਦੇ ਵਿੱਚ, ਵਾਰੀ ਵਾਰੀ ਪ੍ਰੋਸੈਸ ਚੱਲਦਾ। ਤੀਸਰੇ ਕੜਾਹੇ ਦੇ ਵਿੱਚ ਨਾ ਆਪਣੇ ਕੋਲੇ ਜਿਹੜਾ ਸਾਫ਼ ਰਸ ਹੁੰਦਾ ਉਹਨੂੰ ਚੰਗੀ ਤਰ੍ਹਾਂ ਰਿੱਝਣ ਵਾਸਤੇ ਕਈ ਘੰਟੇ ਰੱਖ ਦਿੱਤਾ ਜਾਂਦਾ। ਜਦੋਂ ਉਹ ਬਿਲਕੁਲ ਗਾੜ੍ਹਾ ਹੋ ਜਾਂਦਾ, ਉਹਦੇ ਵਿੱਚੋਂ ਸਾਰਾ ਪਾਣੀ ਨਿਕਲ ਜਾਂਦਾ, ਉੱਡ ਜਾਂਦਾ, ਤਾਂ ਉਹਨੂੰ ਵੱਡੇ ਸਾਰੇ ਇੱਕ ਕੁੰਡ ਦੇ ਵਿੱਚ, ਜਿਹਨੂੰ ਆਪਾਂ ਗੰਡ ਵੀ ਕਹਿੰਦੇ ਆ, ਕੱਢ ਲਿਆ ਜਾਂਦਾ। ਉੱਥੇ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਉਹਦੀਆਂ ਛੋਟੀਆਂ ਛੋਟੀਆਂ ਪੇਸੀਆਂ ਤਿਆਰ ਕਰ ਲਈਆਂ ਜਾਂਦੀਆਂ ਨੇ ਤੇ ਆਪਣੀ ਲੋੜ ਮੁਤਾਬਕ ਪੀਸ ਬਣਾ ਲਏ ਜਾਂਦੇ ਨੇ, ਤੇ ਉਹਨਾਂ ਨੂੰ ਥੋੜ੍ਹੀ ਦੇਰ ਬਾਅਦ ਸੁੱਕਣ ਵਾਸਤੇ ਰੱਖ ਦਿੱਤਾ ਜਾਂਦਾ ਅਤੇ ਬਾਅਦ ਦੇ ਵਿੱਚ ਉਹਨੂੰ ਘਰ ਦੇ ਵਿੱਚ ਸਟੋਰ ਕਰ ਲਿਆ ਜਾਂਦਾ ਖਾਣ ਵਾਸਤੇ। ਜਿਹੜੇ ਵੀਰ ਇਹਨੂੰ ਵੇਚਣ ਦਾ ਕੰਮ ਕਰਦੇ ਨੇ, ਉਹ ਆਪਣੀ ਕਿਸੇ ਸੇਫ ਜਗ੍ਹਾ ਦੇ ਉੱਪਰ ਰੱਖ ਕੇ ਵੇਚ ਦਿੰਦੇ ਨੇ। ਇਹ ਗੁੜ ਹੈ ਨਾ ਬਿਨਾਂ ਕਿਸੇ ਮਿਲਾਵਟ ਤੋਂ ਸ਼ੁੱਧ ਤਿਆਰ ਕੀਤਾ ਜਾਂਦਾ। ਜਿਹੜਾ ਆਪਾਂ ਗੁੜ ਖਰੀਦਦੇ ਹਾਂ, ਉਹਦੇ ਵਿੱਚ ਸ਼ਾਇਦ ਮਿਲਾਵਟ ਹੁੰਦੀ ਹੋਵੇ। ਵੀਡੀਓ ਸ਼ੇਅਰ ਕਰ ਦਿਓ।